ਗੁਰਦਾਸਪੁਰ ਦੇ ਬੱਬੇਹਾਲੀ ਰੋਡ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ 2 ਸਕੇ ਭਰਾਵਾਂ ਦੀ ਜਿਹੜੀ ਮੌਤ ਵਾ ਉਹ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਦਰਖਤ ਦਾ ਜਿਹੜਾ ਵਾ ਟਾਹਣਾ ਡਿੱਗਣ ਕਰਕੇ ਜਿਹੜਾ ਵਾ ਦੋਵੇਂ ਭਰਾਵਾਂ ਦੀ ਜਿਹੜੀ ਮੌਤ ਵਾ ਹੋ ਚੁੱਕੀ ਆ। ਇੱਥੇ ਪਰਿਵਾਰਕ ਮੈਂਬਰ ਵੀ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਬਾ ਜੀ, ਕੀ ਗੱਲਬਾਤ ਹੋਈ ਸੀ? ਇਹ ਕਿੱਥੋਂ ਆ ਰਹੇ ਸੀਗੇ?
ਸ਼ੂਰ ਕਲਾ ਤੋਂ ਆ ਰਹੇ ਸੀ ਜੀ। ਹਾਂਜੀ, ਤੇ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਐਕਸੀਡੈਂਟ ਹੋਇਆ ਵਾ, ਤੇ ਇਹ ਕਹਿੰਦੇ ਵੀ ਟਹਿਣਾ ਡਿੱਗਾ ਵਾ, ਨਾਲ ਅਗਲੇ ਬੰਨੇ ਹੋਰ ਵੀ ਸਮਾਨ ਪਿਆ ਹੋਇਆ ਵਾ। ਇਸ ਕਰਕੇ ਜਾਂਚ ਕਰਾਉਣੀ ਚਾਹੁੰਦੀ ਆ ਵੀ ਇਹ ਜਿਹੜਾ ਪਰਲੇ ਬੰਨੇ ਸਮਾਨ ਪਿਆ ਉਹ ਇਹਨਾਂ ਦਾ ਸਿੱਧਾ ਟਹਿਣਾ ਵੱਜ ਕੇ ਡਿੱਗੇ ਆ, ਮਰੇ ਨੇ, ਕਿ ਜਾਂ ਕਿਸੇ ਗੱਡੀ ਨਾਲ ਵੱਜ ਕੇ ਮਰੇ ਨੇ। ਅਸੀਂ ਇਹ ਪ੍ਰਸ਼ਾਸਨ ਕੋਲੋਂ ਇਹੋ ਸਾਰੀ ਇਹ ਮੰਗ ਕਰਨੇ ਆ ਕਿ ਸਾਡੀ ਇਹ ਜਿਹੜੀ ਆ ਇਹਨਾਂ ਦੀ ਕਾਰਵਾਈ ਜਿਹੜੀ ਸਹੀ ਹੋਣੀ ਚਾਹੀਦੀ ਆ।
ਤੁਹਾਡੇ ਕਹਿਣ ਮੁਤਾਬਕ ਇਹ ਵੀ ਸਾਈਡ ਵੱਜੀ ਆ?
ਸਾਈਡ ਵੱਜੀ ਆ ਗੱਡੀ ਦੀ।
ਉਹ ਦੇਖੋ ਬੱਲਬ, ਨੰਬਰ ਪਲੇਟ ਚੁੱਕੀ ਆ ਉੱਥੋਂ ਜੀ, ਉੱਥੋਂ ਅੱਧੀ ਨੰਬਰ ਪਲੇਟ ਚੁੱਕੀ ਆ, ਆਪਾਂ ਬੱਲਬ ਚੁੱਕਿਆ ਜੀ। ਆਹ ਮੁੰਡੇ ਕੋਲ ਹੋਣੀ ਨੰਬਰ ਪਲੇਟ, ਉਹਦੇ ਨੰਬਰ ਪਲੇਟ ਆ ਦੇਖੋ, ਸਾਰਾ ਕਾਲਾ ਕਾਲਾ ਖਿਲ ਰਿਹਾ ਪਿਆ ਜੀ। ਪਰ ਆਪਾਂ ਇਹ ਬਾਅਦ ਚ ਆ, ਪਰ ਪਤਾ ਸਾਨੂੰ ਬਾਅਦ ਚ ਲੱਗਾ ਵਾ। ਟਾਣਾ ਵੀ ਠੀਕ ਹੈ, ਜ਼ਰੂਰ ਖਿਲ ਰਿਹਾ, ਪਰ ਉਹ ਦੂਸਰਾ ਮੋਟਰਸਾਈਕਲ ਦੇਖਣਾ ਵੀ ਉਹ ਕਿਹੜਾ ਜੀ, ਉਹਦੇ ਨਾਲ ਵੱਜਿਆ ਜਾਂ ਕੀ, ਕਿਉਂਕਿ ਲੱਤਾਂ ਤੇ।
ਦੋਵੇਂ ਸਕੇ ਭਰਾ ਸੀਗੇ?
ਹਾਂ, ਸਗੇ ਭਰਾ ਨੇ ਜੀ। ਹਾਂਜੀ, ਸਗੇ ਭਰਾ।
ਕੀ ਲੱਗਦੇ ਨੇ?
ਮੇਰਾ ਡੈਡੀ ਹੈ ਬਲਕਾਰ ਸਿੰਘ, ਮੇਰਾ ਡੈਡੀ ਹੈ ਗੁਰਮੀਤ ਸਿੰਘ, ਮੇਰਾ ਚਾਚਾ ਹੈ। ਹਾਂਜੀ।
ਘਰੋਂ ਕਿੱਥੇ ਗਏ ਸੀਗੇ?
ਘਰੋਂ ਚੱਲੇ ਨੇ ਖਾਰੇ।
ਭੋਗ ਸੀ ਕੋਈ?
ਆ ਭੋਗ ਸੀ ਇੱਥੇ। ਮੈਨੂੰ ਤਾਂ ਹੁਣ ਪਤਾ ਲੱਗਾ, ਮੈਂ ਗੁਰਦਾਸਪੁਰ ਹੀ ਰਹਿੰਦਾ।
ਦੂਸਰਾ ਮੋਟਰਸਾਈਕਲ ਕਿੱਥੇ ਗਿਆ? ਆਹ ਦੂਸਰੇ ਮੋਟਰਸਾਈਕਲ ਦਾ ਟਾਪਾ ਕਿੱਥੋਂ ਆਇਆ, ਇਹ ਵੀ ਦੇਖਣਾ ਚਾਹੀਦਾ ਨਾ ਵੀ ਇਹ ਜਾਂਚ ਦਾ ਵਿਸ਼ਾ ਤੇ ਹੈਗਾ ਨਾ ਵੀ ਇਹ ਦੂਸਰੇ ਮੋਟਰਸਾਈਕਲ ਦਾ ਟਾਪਾ ਕਿੱਥੋਂ ਆਇਆ। ਤੁਸੀਂ ਵੀਡੀਓ ਬਣਾਓ, ਦੇਖੋ ਕਾਲਾ ਕਾਲਾ ਖਿਲ ਰਿਹਾ। ਸਾਡਾ ਮੋਟਰਸਾਈਕਲ ਤੇ ਹੈ ਹੀ ਸਿਲਵਰ ਹੈ ਜੀ।
ਸਪਲੈਂਡਰ ਆ ਸਾਰਾ, ਸਾਡਾ ਮੋਟਰਸਾਈਕਲ ਹੀ ਚਿੱਟੇ ਕਲਰ ਦਾ ਵਾ, ਇਹ ਮੋਟਰਸਾਈਕਲ ਡਿਸਕਵਰ ਦਾ ਵਾ। ਕਿੱਥੋਂ ਆਇਆ ਨੇ? ਸਾਨੂੰ ਸੱਚੀ ਗੱਲ ਤੇ ਦੱਸਣ ਕੀ ਹੋਇਆ ਸਾਡੇ।
ਇਹ ਨਾ ਕੈਮਰੇ ਸੀਸੀਟੀਵੀ ਹੈਗੇ, ਉੱਥੋਂ ਕਢਵਾਓ, ਉੱਥੋਂ ਪਤਾ ਲੱਗ ਜਾਏਗਾ ਤੁਹਾਨੂੰ ਵੀ ਕਿੱਦਾਂ ਕੀ ਹੋਇਆ ਕੀ ਨਹੀਂ ਹੋਇਆ, ਉੱਥੋਂ ਸਾਰਾ ਸੱਚ ਪਤਾ ਲੱਗ ਜਾਏਗਾ।
ਬਿਲਕੁਲ, ਗੁਰਦਾਸਪੁਰ ਦਾ ਬੱਬੇਹਾਲੀ ਰੋਡ ਹੈਗਾ ਵਾ, ਜਿੱਥੇ ਜਿਹੜਾ ਵਾ ਦਰਦਨਾਕ ਹਾਦਸਾ ਵਾਪਰਿਆ ਵਾ, 2 ਸਕੇ ਭਰਾਵਾਂ ਦੀ ਮੌਤ ਜਿਹੜੀ ਆ ਉਹ ਹੋ ਚੁੱਕੀ ਆ। ਤੇ ਹੁਣ ਜੋ ਪਰਿਵਾਰਕ ਮੈਂਬਰ ਹੈਗੇ ਨੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਇਹ ਕਿਤੇ ਨਾ ਕਿਤੇ ਹਾਦਸਾ ਵਾ ਕਿਸੇ ਗੱਡੀ ਨਾਲ ਟਕਰਾਏ ਆ, ਦਰਖਤ ਦੇ ਟਾਹਣੇ ਦੇ ਨਾਲ ਜਿਹੜੀ ਇਹਨਾਂ ਦੀ ਮੌਤ ਵਾ ਨਹੀਂ ਹੋਈ। ਤੇ ਕਿਹਾ ਜਾ ਰਿਹਾ ਕਿ ਇਹਦੀ ਪੁਖਤਾ ਜਿਹੜੀ ਜਾਂਚ ਪੜਤਾਲ ਜਿਹੜੀ ਆ ਉਹ ਕੀਤੀ ਜਾਵੇ।
ਦੀ ਗੱਲ ਹੈ, ਕਰੀਬ 11:10 ਮਿੰਟ ਤੁਹਾਨੂੰ ਕਾਲ ਆਈ ਕੰਟਰੋਲ ਰੂਮ ਤੋਂ ਕਿ ਬੱਬੇ ਵਾਲੇ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ, ਜਿੱਥੇ ਮੌਕੇ ਤੇ ਪਹੁੰਚ ਵੇਖਿਆ ਜਿੱਥੇ 2 ਬੰਦਿਆਂ ਦੀ ਡੈਥ ਹੋ ਚੁੱਕੀ ਸੀ, ਜਿਹੜੇ ਕਿ ਜਿਸ ਦਾ ਨਾਂ, ਇੱਕ ਦਾ ਨਾਂ ਬਲਕਾਰ ਸਿੰਘ, ਗੁਰਮੇਜ ਸਿੰਘ ਸਨ of ਬੂੜ ਸਿੰਘ, ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ। ਤੇ ਹੁਣ ਥਾਣੇ ਵਾਲਿਆਂ ਨੂੰ ਸੂਚਿਤ ਕਰ ਦਿੱਤਾ ਗਿਆ, ਕਾਨੂੰਨੀ ਕਾਰਵਾਈ ਕਰਨ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ।
ਦੋਵੇਂ ਭਰਾ ਸੀਗੇ?
ਦੋਵੇਂ ਸਕੇ ਭਰਾ ਸੀਗੇ ਜੀ। ਇਹ ਤੱਕ ਭੋਗ ਤੇ ਜਾ ਰਹੇ ਕਿਤੇ ਆਪਣੇ ਭੈਣ ਆਪਣੇ ਦੇ ਪਿੰਡ ਇੱਥੇ ਥਾਣੇ ਵਾਲੇ ਕਹਿੰਦੇ।
ਕਿੱਥੇ ਜਾ ਰਹੇ ਭੋਗ?
ਥਾਣੇ ਵਾਲੇ ਪਿੰਡ ਭੋਗ ਤੇ ਜਾ ਰਹੇ ਸੀ ਕਿਤੇ ਜੀ।
ਰਹਿਣ ਵਾਲੇ ਕਿੱਥੋਂ ਦੇ ਸੀਗੇ?
ਰਹਿਣ ਵਾਲੇ ਸਹੂਰ ਪਿੰਡ ਆ ਜੀ, ਦਰਾਂਗੇ ਲਾਗੇ।
ਕੀ ਕੰਮ ਕਾਰ ਕਰਦੇ ਤੇ ਕਿੰਨੀ ਕਿੰਨੀ ਉਮਰ ਵਾ?
ਖੇਤੀਬਾੜੀ ਦਾ ਕੰਮ ਕਰਦੇ, ਕਰੀਬ 60 ਸਾਲ ਦੇ ਕਰੀਬ ਉਮਰ ਆ ਇਹਨਾਂ ਦੀ, ਕਰਦੇ ਕੰਮ ਕਰਦੇ। ਦੋਵੇਂ ਸਕੇ ਭਰਾ ਹੈ।
ਸਾਡੇ ਵੱਲੋਂ ਮੁੱਖ ਮੁੱਖ ਅਫਸਰ ਥਾਣਾ ਐਸਐਚਓ ਆ ਗਏ ਨੇ, ਉਹ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਐਸਐਫ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕੰਮ ਹੀ ਆ, ਉਹ ਆ ਗਏ ਅਸੀਂ। ਅੱਗੇ ਦੀ ਕਾਰਵਾਈ ਥਾਣੇ ਵਾਲੇ ਕਰਨਗੇ ਜੀ। ਜੇ ਜਾ ਕੇ ਹਾਂਜੀ, ਇਹ ਡੈਡ ਬੋਡੀਆਂ ਹੁਣ ਸਿਵਲ ਹਸਪਤਾਲ ਲੈ ਕੇ ਜਾਣਗੇ, ਜਿੱਥੇ ਇਹਨਾਂ ਦਾ ਪੋਸਟਮਾਰਟਮ ਤੋਂ ਬਾਅਦ ਫਿਰ। ਹਾਂਜੀ, ਇਹਦੇ ਭਰਾ ਭਰੂਆ ਦਾ ਲਾਗੇ ਆਂਢ ਗੁਆਂਢ ਸਾਰੇ ਹੈਗੇ ਜਿੰਨੇ ਹੈਗੇ ਉਹਨਾਂ ਦੇ।
ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।